ਨੂੰ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਅੱਜ ਮੈਂ ਆਇਆ ਵਾਂ ਆਪਣੇ ਸਹੁਰੇ ਪਿੰਡ,
ਆਪਣੇ ਸਹੁਰੇ ਪਿੰਡ ਦੇ ਨਾਲੇ ਆਪਣੀ ਸੱਸ ਦੇ ਸਹੁਰੇ।
ਸੱਸ ਦੇ ਸਹੁਰੇ।
ਸੱਸ ਦੇ ਸਹੁਰੇ ਵੀ ਆ,
ਮੈਂ ਆਇਆ ਅੱਜ ਆਪਣੀ ਸੱਸ ਦੇ ਸਹੁਰੇ ਤੇ ਇਹ ਮੈਂ ਆਇਆ ਨਾਲੇ ਆਪਣੇ ਸਹੁਰੇ, ਨਾਲੇ ਸੱਸ ਦੇ ਸਹੁਰੇ।
ਨਾਲੇ ਨਾਲੇ ਆਪਣੇ ਸਹੁਰੇ। ਹੂੰ
ਇਹ ਕੁੜੀ ਆਈ ਆਪਣੇ ਪੇਕੇ, ਨਾਲੇ ਆਪਣੀ ਮਾਂ ਦੇ ਸਹੁਰੇ।
ਹੂੰ ਆਹ ਸਹੀ ਗੱਲ ਆ।
ਤੇ ਇੱਥੇ ਆ ਮੈਰਿਜ ਇੱਕ, ਤੇ ਮੈਰਿਜ
ਇੱਕ ਮੈਰਿਜ ਵਾ, ਸਾਡੇ ਤਾਇਆ ਜੀ ਦੀ ਪੋਤੀ ਦੀ ਮੈਰਿਜ ਵਾ।
ਹਾਂ ਉਹ ਵੇਖਣੀ ਆ।
ਤੇ ਪਹਿਲਾਂ ਸਵੇਰੇ ਆਪਾਂ ਆਏ, ਸੁਖਮਨੀ ਸਾਹਿਬ ਹੋਇਆ, ਤੇਲ ਚੜਿਆ ਕੁੜੀ ਨੂੰ। ਜ਼ਿਆਦਾ ਵਲੋਗ ਨਹੀਂ ਬਣਾ ਸਕੇ, ਕੋਈ ਵਿੱਚ ਆਉਣਾ ਪਸੰਦ ਕਰਦਾ, ਕੋਈ ਨਹੀਂ ਕਰਦਾ। ਫਿਰ ਮੈਂ ਮਾੜਾ ਮੋਟਾ ਜਿਹਾ ਮੇਨ ਮੇਨ ਜਿਹਾ ਬਣਾ ਲਿਆ। ਮੈਂ ਕਿਹਾ ਆਪਣੀਆਂ ਤਾਂ ਗੱਲਾਂ ਬਾਤਾਂ ਕਰਾਂਗੇ ਨਾ, ਹਨਾ। ਫਿਰ ਆ ਗਈਆਂ ਨੱਚਣ ਗਾਉਣ ਵਾਲੀਆਂ, ਉਹਨਾਂ ਨਾਲ ਵੀ ਸਾਰਿਆਂ ਨੇ ਰਲ ਮਿਲ ਕੇ ਭੰਗੜਾ ਪਾਇਆ ਵਾਧੂ।
ਹਾਂ,
ਗੁਰਨਵਾਜ, ਤੂੰ ਕੀ ਕਰਨ ਡਿਆ ਪੁੱਤ? ਤੂੰ ਸਾਰਿਆਂ ਨੂੰ ਗੱਲ ਸਾਰਿਆਂ ਨੂੰ
ਸਾਰਿਆਂ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਜਵਾਨਾਂ ਨੂੰ, ਪ੍ਰਧਾਨਾਂ ਨੂੰ, ਭਲਵਾਨਾਂ ਨੂੰ, ਭੈਣ ਭਰਾਵਾਂ ਨੂੰ
ਆਹੋ, ਸਾਰੇ ਭੈਣ ਭਰਾਵਾਂ ਨੂੰ ਜਿਹੜੇ ਸਾਡੇ ਵੀਡੀਓ ਵੇਖਦੇ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਨਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਡੀਓ ਵੇਖਦੇ ਆ। ਹੋਰਨਾਂ ਨੂੰ ਵੀ ਆਦਤ ਪਾਓ ਵੀਡੀਓ ਵੇਖਣ ਦੀ।
ਬੰਦ ਕਰ ਦੇ।
ਅਸੀਂ ਖੇਡਣ ਡਏ, ਰੱਸਾ ਖਿੱਚਣ ਡਏ, ਰੱਸਾ ਖਿੱਚੀ, ਰੱਸਾ ਖਿੱਚੀ, ਰੱਸਾ ਖਿੱਚੀ। ਮੈਂ ਜਿੱਤੂ, ਮੈਂ ਜਿੱਤੂ। ਉਹ ਲੈ, ਉਹ ਲੈ ਭੈਣੋ। ਬਸ ਬਸ, ਵਿਆਹ ਵੇਖਣ ਚੱਲੀਏ, ਵਿਆਹ ਵਾਲੇ ਘਰ ਚੱਲੀਏ, ਵਿਆਹ ਵਾਲੇ ਘਰ। ਉਹ ਆਂਹਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਕੱਲਿਆਂ ਨੂੰ। ਕੀ ਕਰਨ ਡਈਆਂ ਜੇ?
ਚਾਹ ਬਣਾਉਣ ਡਈ ਜੇ।
ਅੱਛਾ, ਚਾਹ ਨੂੰ ਤਾਂ ਹੁਣ ਜੀ ਨਹੀਂ ਕਰਨ ਡਿਆ, ਇੰਨਾ ਕੁਛ ਖਾ ਲਿਆ ਵਿਆਹ ਵਾਲੇ ਘਰੋਂ।
ਕੋਈ ਨੀ, ਰੋਟੀ ਖਾਧੀ ਠਾਂ ਆ ਜਾਊਗੀ।
ਆਹੋ, ਉਹ ਤਾਂ ਗੱਲ ਹੈ ਹੀ ਆ। ਨਹੀਂ, ਹੁਣ ਚੱਲੀਏ ਫਿਰ। ਚਲੋ ਠੀਕ ਆ, ਹੁਣ ਅਸੀਂ ਚੱਲੇ ਆਪਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਨਾ ਦੀਦੀ ਵਿਆਹ ਵੇਖਣ ਆਏ ਆ। ਆ ਦੀਦੀ ਵਿਆਹ ਵੇਖਣ ਆਏ ਆ ਤੇ ਹੁਣ ਕਹੀ ਕਹੀ ਜਾਂਦੇ ਆ ਕਿ ਕਾਹਲੀਆਂ ਪਈਆਂ, ਹੁਣ ਜਾਣਾ ਹੀ ਜਾਣਾ ਵਾ ਘਰੇ। ਇਹਨਾਂ ਨੂੰ ਰੱਖ ਲਓ ਨਾ ਘਰੇ ਹੁਣ ਅੱਜ ਦੀ ਦਿਹਾੜੀ ਰਹਿਣ, ਰਾਤ ਨੂੰ ਨਾਲੇ ਗਾਉਣ ਨਾਲੇ ਉਹ ਗਾਉਣ ਵੇਖਣ।
ਇਹਨਾਂ ਨੂੰ ਏਦਾਂ ਹੀ ਕਾਹਲੀ ਰਹਿੰਦੀ। ਨਹੀਂ, ਏਦਾਂ ਹੀ ਕਾਲੇ ਹੁੰਦੇ ਹੁੰਦੇ।
ਹੁਣ ਚੱਲ ਜਾਣਗੇ ਨਾ, ਹੁਣ ਜਾ ਕੇ ਸ਼ਾਮ ਨੂੰ ਫੇਰ ਆ ਜਾਣਗੇ।
ਆਹੋ, ਫਿਰ ਸ਼ਾਮ ਨੂੰ ਭਾਵੇਂ ਆ ਜਾਣ। ਹੂੰ।
ਸ਼ਾਮ ਦੇ ਵਿੱਚ ਫਿਰ ਹੋ ਜਾਣਗੇ ਨਾ।
ਤੁਸੀਂ ਜਾਣਾ ਸਾਰਿਆਂ ਨੇ ਹੁਣ ਵਿਆਹ ਤੇ?
ਜਾਣਾ, ਜਾਣਾ।
ਠੀਕ ਆ। ਤੁਸੀਂ ਪਰਸੋਂ ਵੀ ਜਾਣਾ?
ਹਾਂਜੀ, ਜਾਵਾਂਗੇ।
ਠੀਕ ਆ, ਠੀਕ। ਮੈਂ ਤੂੰ ਜਾਣਾ ਵਿਆਹ?
ਵਿਆਹ ਵੇਖਣ ਦੇ ਵਿਆਹ ਵੇਖਣ ਤੇ ਆਏ ਆ।
ਵਿਆਹ ਵੇਖਣ ਜਾਣਾ? ਠੀਕ।
ਨਹੀਂ, ਉਹਦੀ ਭੂਈ ਦੋਹਰੇ ਕਹਿਣ ਡਈ, ਕਹਿੰਦੀ ਕਿੰਦੋ ਨੂੰ ਆਖਿਓ ਵੀ ਜ਼ਰੂਰ ਆਵੇ ਸ਼ਾਮਾਂ ਨੂੰ।
ਆਹੋ, ਨਹੀਂ ਹੁਣ ਦੀਦੀ ਨੂੰ ਤੇ ਆਉਣਾ ਚਾਹੀਦਾ ਵਾ, ਨਨਾਣ ਆ, ਨਨਾਣ ਨੂੰ ਤੇ ਆਉਣਾ ਚਾਹੀਦਾ ਹੈ।
ਬਹੁਤ ਜ਼ੋਰ ਲਾਉਣ ਡੇ ਉਹ ਤੇ।
ਆਹੋ, ਜਾਂਦੇ ਆ।
ਹੁਣ ਵੇਖੋ ਆਉਂਦੇ ਸ਼ਾਮਾਂ ਨੂੰ ਕਿ ਨਹੀਂ ਆਉਂਦੇ।
ਵੇਖੋ ਹੁਣ। ਆਹੋ, ਕੋਈ ਨੀ, ਹੁਣ ਇੱਕ ਵਾਰੀ ਘਰ ਜਾਂਦੇ ਫੋਨ ਕਰਕੇ ਕਹਿ ਦਿਓ ਨਾ ਕਿ ਆਓ ਆਓ ਜ਼ਰੂਰ।
ਹੂੰ।
ਫੋਨ ਚੁੱਕਣਾ ਥੋੜੀ ਉਹ।
ਹਾਂ।
ਹੋਰ ਵੱਜੀ ਜਾਣਾ ਖੜ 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 ਹੋਈ ਜਾਣੀ, ਚੁੱਕਣਾ ਨਹੀਂ ਆਪਾਂ ਜਿੰਨਾ ਮਰਜ਼ੀ ਲਾ ਲਈਏ।
ਚੱਲ ਕੋਈ ਨੀ, ਭਾਜੀ ਨੂੰ ਲਾ ਦਾਂਗੇ।
ਆਹੋ, ਏਦਾਂ ਕਰ
ਭਾਜੀ ਲੈ ਕੇ ਆਉਣਗੇ।
ਜੇ ਤੇ ਵੀਡੀਓ ਜੇ ਤੇ ਵੀਡੀਓ ਬਣਾਉਣ ਚੱਲ ਗਏ ਫਿਰ ਤੇ ਨਹੀਂ ਚੁੱਕਣਾ, ਜੇ ਨਾ ਗਏ ਤੇ ਫਿਰ ਸ਼ਾਇਦ ਚੁੱਕ ਹੀ ਲੈਣ।
ਭਾਜੀ ਨੂੰ ਕਹਿ ਦਾਂਗੇ ਨਾ ਕਿ ਹੁਣ ਆ ਜਾਣ ਵਿਆਹ ਤੇ। ਹਾਂ। ਹਾਂ। ਆਹੋ, ਚੱਲ ਕੋਈ ਨੀ, ਫੋਨ ਕਰਾਂਗੇ।
ਹਮ।
ਨਹੀਂ, ਵੀਡੀਓ ਬਣਾਉਣ ਤੇ ਜਾਣਾ ਵਾ, ਫੋਨ ਆਉਣ ਦੇ।
ਠੀਕ ਆ।
ਕੀ ਖੇਡਣਾ?
ਕੀ ਖੇਡਣਾ ਵਾ? ਗੁਰਨਵਾਜ ਨਾਲ ਖੇਡ ਲਓ।
ਭੂਈ ਰਹਿ ਪੈਂਦੇ ਆ ਤੇ ਭੂਈ ਦੇ
ਭੂਈ ਨੂੰ ਕਹਿ
ਭੂਈ ਨੂੰ ਖਿਡਾ ਲਓ।
ਨਾਲ ਖੇਡੋ,
ਕਿ ਭੂਈ ਰਹਿ ਪੋ।
ਭੂਈ ਨੂੰ ਨਾਲੇ ਖਿਡਾਓ।
ਆਹੋ।
ਭੂਈ ਨਾਲ ਬੈਟ ਬਾਲਾਂ ਖੇਡੋ ਅੱਜ।
ਅੱਜ ਬੈਟ ਬਾਲ ਖੇਡੀ ਭੂਈ ਦੇ ਨਾਲ, ਠੀਕ ਆ, ਫੁੱਟਬਾਲ।
ਗੁਰਨਵਾਜ ਕਹਿੰਦਾ ਕਿ ਦਾਦੀ ਮੋਟੀ ਹੈ, ਨਾਲੇ ਦਾ- ਦਾਦੀ ਨੂੰ ਪਤਲੀ ਕਰੋ।
ਪਤਲੀ ਹੋ ਜੂਗੀ।
ਭੂਈ ਨੂੰ ਪਤਲੀ ਕਰਨਾ ਆ, ਕਰਨਾ।
ਗਰਲੂਜ ਹੋਇਆ ਪਤਲਾ।
ਆਹੋ, ਸਾਰੇ ਜਾਣੇ ਹੋ ਗਏ।
ਚਲੋ।
ਮੇਰੀ ਮੋਰਨੀ ਜੱਟੀ ਅਗਲੇ ਚੁੱਕਲੇ ਮੈਨੂੰ ਫਿਰ ਅਗਲੇ ਬੰਦਾ ਬੋਲੀ ਨਹੀਂ ਆ ਜਾਂਦੀ।
ਅਸੀਂ।
ਚੱਲੀਏ ਫਿਰ। ਮੈਂ ਮੁੰਡੇ ਦਾ ਟਾਈਮ ਹੋਣ ਡਿਆ ਨਾ।
ਤੇ ਗੱਲਾਂ ਕਰੀਏ ਮੋਟੇ
ਬੰਦ ਕਰ ਦੇ, ਬੜਾ ਵਾ।
ਚਾਚਾ ਹੋ ਗਿਆ ਸ਼ਰਾਬੀ।
ਗੱਲ ਕਰ ਜਾ
ਓਏ ਆਦੇ ਤੂਤਾਂ ਵਾਲੇ ਖੂਹ ਤੇ, ਓਏ ਉੱਤੇ ਗੱਲਾਂ ਕਰੀਏ ਮੂੰਹ ਤੇ। ਹੋਰ ਨਾਲ ਪੀਤੀ ਕੱਪ ਗਲਾਸੀ, ਨਹੀਂ ਕਰਾਈ। ਹੋਰ ਨਾਲ ਪੀਤੀ ਕੱਪ ਗਲਾਸੀ, ਹੋਰ ਨਾਲ ਪੀਤੀ ਕੱਪ ਗਲਾਸੀ। ਉਹ ਭੂਆ ਨੇ ਪੀਣੀ ਬਾਟੇ ਨਾਲ ਚੜ ਗਈ ਵੇ, ਕੜਾਕੇ ਨਾਲ ਚੜ ਗਈ ਵੇ, ਚੜ ਗਈ ਵੇ, ਕੜਾਕੇ ਨਾਲ ਚੜ ਗਈ ਵੇ। ਦਾਰੂ ਨੇ ਕਮਲਾ ਕੀਤਾ ਨੀ, ਦਾਰੂ ਨੇ ਕਮਲਾ ਕੀਤਾ ਨੀ, ਦਾਰੂ ਨੇ ਕਮਲਾ ਕੀਤਾ ਵੇ, ਦਾਰੂ ਨੇ ਕਮਲਾ ਕੀਤਾ ਵੇ, ਦਾਰੂ ਨੇ ਕਮਲਾ ਕੀਤਾ ਵੇ।
ਮੇਰੇ ਤੇਰੇ ਵੇਖ ਜਵਾਨੀ ਦੇ ਕਸੇ ਨੀ ਵੇਖ ਜਵਾਨੀ ਦੇ, ਕਸੇ ਨੀ ਵੇਖ ਜਵਾਨੀ ਦੇ, ਕਸੇ ਨੀ ਵੇਖ ਜਵਾਨੀ ਦੇ। ਪਾਪੜ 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 ਵੇਖ ਜਵਾਨੀ ਦੀ, ਆਕੜ ਵੇਖ ਜਵਾਨੀ ਦੀ, ਆਕੜ ਵੇਖ ਜਵਾਨੀ ਦੀ, ਆਕੜ ਵੇਖ ਜਵਾਨੀ ਦੀ।
ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਵੇ ਲਈਆਂ ਪਾਣੀ ਮੈਂ ਜੱਟਣੇ, ਇੰਨਾ ਤੈਨੂੰ ਨੱਚਣ ਦਾ ਚਾਅ। ਕੋਈ ਕੋਕਾ ਸਾਰੀ
ਬੋਲਣਾ ਬੋਲ ਮੈਂ।
ਓਏ ਆਪੇ ਪਾਵੇ ਬੋਲੀਆਂ ਤਾਂ ਆਪੇ ਨੱਚੀ ਜਾਂਦੀ ਏ, ਇੰਨਾ ਤੈਨੂੰ ਨੱਚਣ ਦਾ ਚਾਅ ਨੀ ਮੈਂ ਜੱਟਣੇ, ਇੰਨਾ ਤੈਨੂੰ ਨੱਚਣ ਦਾ ਚਾਅ।
ਆਪੇ ਪਾਵੇ ਬੋਲੀਆਂ ਤੇ ਆਪੇ ਨੱਚੀ ਜਾਂਦੀ ਏ, ਇੰਨਾ ਤੈਨੂੰ ਨੱਚਣ ਦਾ ਚਾਅ ਨੀ ਮੈਂ ਜੱਟਣੇ, ਇੰਨਾ ਤੈਨੂੰ ਨੱਚਣ ਦਾ ਚਾਅ।
ਵਾਲੀ ਜੁੱਤੀ ਉੱਤੇ ਲਹਿੰਗਾ ਬੜਾ ਜੱਚਦਾ,
ਤਿੱਲੇ ਵਾਲੀ ਜੁੱਤੀ ਉੱਤੇ ਲਹਿੰਗਾ ਬੜਾ ਜੱਚਦਾ,
ਤਿੱਲੇ ਵਾਲੀ ਜੁੱਤੀ ਉੱਤੇ ਲਹਿੰਗਾ ਬੜਾ ਜੱਚਦਾ।
ਵਾਲੀ ਜੁੱਤੀ ਉੱਤੇ ਲਹਿੰਗਾ
ਮੱਲੋ ਮੱਲੀ ਅੱਜ ਕਾਲਾ ਲਹਿੰਗਾ ਲੁੱਟੀ ਜਾਂਦਾ ਏ।
ਚੱਲ ਮੈਂ ਸਿਰ ਤੋਂ ਨਹੀਂ ਵਾਰਦੀ ਨਾ, ਕੁੜੀ ਤਾਂ ਆਉਂਦੀ ਨੀ।
ਲੈ ਕੇ ਨੀ ਮੈਂ ਤਾਰ ਤੋੜ ਗਈ। ਕੱਟੀ ਚੁੰਨੀ ਨੇ ਮੇਰਾ ਗਲ ਘੁੱਟਿਆ ਨੀ ਮੈਂ ਕੱਕੇ ਤੇ ਪੜੇਕੇ ਜਾਣਾ।
ਜੀਜਾ ਜੀਜਾ
ਜੀਜਾ ਬੜਾ ਦਲੇਰ ਮੁੰਡੇ ਦਾ, ਕੁੜੀ ਦਾ ਬੜਾ ਦਲੇਰ। ਪੂਰੀ
ਜੀਜਾ ਸਾਲੀ ਤੇ।
ਚੱਲੀਏ, ਭਾਜੀ ਬੁਲਾਉਂਦੇ।
ਕਰਦੀ ਨਾਰ ਬਣਾ ਕੇ ਪਹੁੰਚੀ ਵੇ ਜੀਜਾ।
ਕਰਦੀ ਨਾਰ ਬਣਾ ਕੇ ਪਹੁੰਚੀ ਵੇ ਜੀਜਾ।
ਕਰਦੀ ਨਾਰ ਬਣਾ ਕੇ ਪਹੁੰਚੀ ਵੇ ਜੀਜਾ।
ਵਾਲੀ ਨੂੰ ਕਟੂਟਾ ਕੁੱਤਾ ਵਾਲੀ ਨੂੰ। ਉਹ ਲਿਖ ਤੁਹਾਨੂੰ ਆਉਂਦੀ ਨਹੀਂ ਆਉਂਦੀ ਕੋਈ ਤੇ ਵੇਲਾ।
ਬਾਰੋ ਬਾਰੋ ਵੇਲਾ। ਓਏ ਵੇਲਾ ਤੇਰਾ ਵਾਰੇ ਜੀਜਾ, ਏ ਵੇਲਾ ਤੇਰਾ ਵਾਰੇ ਜੀਜਾ।
ਦਲੇਰ ਫੁੱਫੜ ਗਿਆ ਅੱਜ।
ਕੱਲਾ ਹੀ ਖਾਵੇ ਕੁੱਕੜ ਨੀ ਦਲੇਰ ਕੁੱਕੜ, ਜਾਵਾ ਨੀ ਦਲੇਰ ਬੂਆ, ਲੋਟ ਲਿਆਵੇ ਬੂਆ ਨੀ ਦਲੇਰ ਬੂਆ, ਜਾਵਾ ਨੀ ਦਲੇਰ ਡੈਡੀ, ਓ ਸੋਨੀ ਵੇਲ ਕਰਾਵੇ ਨੀ ਦਲੇਰ ਡੈਡੀ, ਜਾਵਾ ਨੀ ਦਲੇਰ ਅੰਮਾ, ਲੋਟ ਵਾਲੇ ਲੰਮਾ ਨੀ ਦਲੇਰ ਅੰਮਾ, ਜਾਵਾ ਨੀ ਦਲੇਰ ਮਾਮਾ, ਹੱਥ ਬਣਾ ਦਿਓ ਕਾਨਾ ਨੀ ਦਲੇਰ ਮਾਮਾ, ਕਰਾਵੇ ਨੀ ਦਲੇਰ ਮਾਮੀ,
ਮੈਨੇ ਦੁਖਦੀਆਂ।
ਇਹ ਪ੍ਰਾਹੁਣੇ ਸਾਡੇ ਆਏ ਗੰਗਾ ਨਗਰ ਤੋਂ ਭਾਬੀ, ਹੈ ਨਾ? ਇਹ ਸਾਡੀਆਂ ਬਹੁਤ ਵੀਡੀਓ ਵੇਖਦੇ ਆ।
ਚਲੋ ਕੋਈ ਨਹੀਂ, ਲਾਈਕ ਕਰਦੇ, ਸ਼ੇਅਰ ਕਰਦੇ।
ਲਾਈਕ ਸ਼ੇਅਰ ਵੀ ਕਰਦੇ ਆ, ਰੋਜ਼ ਵੇਖਦੇ ਸਾਰੀਆਂ। ਠੀਕ ਆ। ਪਛਾਣ ਆ ਗਈ ਮੈਨੂੰ, ਭਾਬੀ ਨੇ ਮੈਨੂੰ ਆਪੇ ਮਿਲ ਲਿਆ ਪਹਿਲਾਂ, ਮੇਰੀ ਪਛਾਣ ਕੱਢ ਲਈ। ਹਾਂ, ਨਹੀਂ ਭੁੱਲਦੀ ਕਿ ਇਹ ਤੇ ਹੈ ਹੀ ਆ, ਦਿਲੋਂ ਦੂਰ ਥੋੜੀ ਹੋਣਾ ਚਾਹੀਦਾ ਵਾ, ਇਹ ਤਾਂ ਹੈ ਹੀ ਆ। ਹਾਂਜੀ, ਦੱਸੋ ਕੀ ਸੁਝਾਅ ਤੁਹਾਡੇ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਜੱਫੀਆਂ ਪਾ ਪਾ ਕੇ ਮਿਲੋ, ਇੰਨੇ ਚਿਰਾਂ ਬਾਅਦ ਏਡੀ ਦੂਰੋਂ ਆਈਆਂ ਵਾਂ ਭੈਣਾਂ। ਗੁਰੂ ਭਲਾ ਕਰੇ, ਠੰਡੀ ਰਹੋ, ਸਾਈਂ ਜੀਵੇ। ਤੂੰ ਚਾਚੀ ਨੇ ਮੱਥਾ ਟੇਕਿਆ, ਸੀਸਾਂ ਮੈਂ ਦੇਤੀਆਂ। ਇੱਧਰ ਤੇਲ ਚੜਿਆ ਗੁੜੀਆ ਨੂੰ, ਗੁਣੇ ਵੰਡਣ ਦੀ ਰਸਮ ਚੱਲਣ ਡਈ ਆ। ਸਰੀਕਾ ਭਾਈਚਾਰਾ ਸਾਰਾ, ਭੈਣ ਭਰਾ ਜਿੰਨੇ ਆਏ ਆ, ਮਾਈਆਂ ਬੀਬੀਆਂ ਪ੍ਰਸ਼ਾਦਾ ਪਾਣੀ ਛਕ ਕੇ ਬੈਠੀਆਂ ਵਾ।
ਯਾ ਨਾਨੀਆਂ, ਮਾਸੀਆਂ, ਭੂਆ, ਸਾਰੀਆਂ ਚਾਚੀਆਂ, ਤਾਈਆਂ।
ਗੁਰਨਵਾਜ।
ਨੀ ਵਾਰਿਆਂ ਨੇ ਵੇਲਾ ਖਲਾਰ ਕੇ ਆ ਜਾਨੀ, ਸੋਹਣੀਏ ਪਹਿਲਾਂ ਪਾ ਜਾਨੀ। ਵਾਲ ਖਲਾਰ ਕੇ ਆ ਜਾਨੀ, ਗੋਰੀਏ ਪਹਿਲਾਂ ਪਾ ਜਾਨੀ। ਜਵਾਨੇ
ਆ ਗਿਆ ਨੀ ਪਿੰਡ ਮੇਲ ਨਾਨਕਾ, ਆ ਗਿਆ ਨੀ ਪਿੰਡ ਮੇਲ ਨਾਨਕਾ, ਆ ਗਿਆ ਨੀ ਪਿੰਡ ਮੇਲ ਨਾਨਕਾ।
ਮਾਮੇ ਵਾਲੇ।
ਗੁਰਨਵਾਜ।